ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਗੁਆਰੇਰੀ ਮਹਲਾ ਪੰਜਵਾਂ। ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੈ ਸਹਜ ਸੁਭਾਏ। ਰਹਾਉ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਆਤੋਲ। ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਇ, ਸੋ ਏਤ ਖਜ਼ਾਨੈ ਲਿਆ ਰਲਾਇ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਇ, ਸੋ ਏਤ ਖਜ਼ਾਨੈ ਲਿਆ ਰਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਪਚਾਸੀ ਅਤੇ ਇੱਕ ਸੌ ਛਿਆਸੀ ਦੇ ਉੱਪਰ ਅੰਕਿਤ ਹੈ। ਇਹ ਸ਼ਬਦ ਦੀਆਂ ਪਹਿਲੀਆਂ ਪੰਕਤੀਆਂ ਹੀ ਰਹਾਉ ਦੀਆਂ ਪੰਕਤੀਆਂ ਹਨ। ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰ ਰਹੇ ਆ। ਸਾਧ ਸੰਗਤ ਜੀ, ਕੋਈ ਮਨੁੱਖ ਆਪਣੇ ਪੁਰਖਿਆਂ ਦੀ, ਆਪਣੇ ਦਾਦੇ ਪੜਦਾਦਿਆਂ ਦੀ ਕੀਤੀ ਹੋਈ ਕਮਾਈ, ਉਹਦੇ ਨਾਲ ਵੀ ਆਪਣੇ ਆਪ ਨੂੰ ਧਨਵਾਨ ਅਖਵਾਉਂਦਾ ਕਿ ਮੈਂ ਅਮੀਰ ਹਾਂ।
ਕੋਈ ਕਿਸੇ ਤਰ੍ਹਾਂ ਮਿਹਨਤ ਕਰਕੇ ਧਨਵਾਨ ਬਣ ਜਾਂਦਾ ਹੈ, ਪਰ ਸਤਿਗੁਰੂ ਕਹਿੰਦੇ ਮੈਂ ਵੀ ਧਨਵਾਨ ਹਾਂ। ਪਰ ਕਿਸ ਤਰ੍ਹਾਂ ਹੋਇਆ? ਹਮ ਧਨਵੰਤ ਭਾਗਠ ਸੱਚ ਨਾਇ। ਅਸੀਂ ਧਨਵਾਨ ਵੀ ਹਾਂ ਤੇ ਭਾਗਾਂ ਵਾਲੇ ਵੀ ਹਾਂ, ਕਿਉਂਕਿ ਜੇ ਹੁਣੇ ਆਪਣੇ ਸ਼ਬਦ ਸਰਵਣ ਕੀਤਾ, ਜਿਹੇ ਕਰਮ ਕਮਾਏ ਤੇਹਾ ਹੋਇਸੀ। ਗੁਰੂ ਮਹਾਰਾਜ ਕਹਿੰਦੇ ਭਾਈ ਜੇ ਨਾ ਆਪਣੀ ਤਾਕਤ ਹੁੰਦੀ, ਆਪਣੀ ਸਿਆਣਪ ਹੁੰਦੀ ਤੇ ਹਰੇਕ ਬੰਦਾ ਭਾਗਾਂ ਵਾਲਾ ਬਣ ਜਾਂਦਾ। ਆਪਣ ਲੀਆ ਜੇ ਮਿਲੇ ਸਭ ਕੋ ਭਾਗਠ ਹੋਏ, ਕਰਮਾਂ ਉੱਪਰ ਨਿਬੜੇ ਜੇ ਲੋਚੈ ਸਭ ਕੋਈ। ਕਰਮ ਕੀ ਕਰ ਰਹੇ? ਪਾਤਸ਼ਾਹ ਕਹਿੰਦੇ ਇਹ ਧਨ ਇਕੱਠਾ ਕੀਤਾ, ਹਮ ਧਨਵੰਤ ਭਾਗਠ ਸੱਚ ਨਾਇ, ਪਰਮੇਸ਼ਰ ਦੇ ਨਾਮ ਦਾ। ਹਰ ਗੁਣ ਗਾਵੈ ਸਹਿਜ ਸੁਭਾਏ। ਸਹਿਜ ਕਹਿੰਦੇ ਆਤਮਿਕ ਡੋਲਤਾ, ਸੁਭਾਏ ਭਾਵ ਸ੍ਰਿਸ਼ਟ ਪ੍ਰੇਮ। ਹਰੀ ਦੇ ਗੁਣ ਗਾਉਣ ਦੇ ਨਾਲ ਹਰ ਗੁਣ ਗਾਵੈ ਸਹਿਜ ਸੁਭਾਏ। ਕਿਉਂ ਬਣੇ? ਜਿੱਦਣ ਅਸੀਂ ਗੁਰਬਾਣੀ ਦੇ ਨਾਲ ਸਤਿਗੁਰੂ ਕਹਿੰਦੇ ਜੁੜੇ, ਕਿਉਂਕਿ ਬਾਣੀ ਜਿਹੜੀ ਹੈ ਸਾਡੇ ਜੀਵਨ ਦਾ ਆਧਾਰ ਹੈ। ਭਾਗਾਂ ਵਾਲੇ ਉਹ ਸਾਧ ਸੰਗਤ ਜੀ, ਬਹੁਤਾਤ ਗਿਣਤੀ ਦੇ ਵਿੱਚ ਆਪ ਜੀ ਸਹਿਜ ਪਾਠ ਕਰਦੇ ਹੋ, ਸਤਿਗੁਰੂ ਮਹਾਰਾਜ ਦੀ ਬਾਣੀ ਦੇ ਦਰਸ਼ਨ ਕਰਦੇ ਹੋ। ਮਾਫੀ ਮੰਗ ਕੇ ਬੇਨਤੀ ਕਰਦਾ, ਐਸੇ ਵੀ ਗੁਰਸਿੱਖ ਤੁਹਾਨੂੰ ਮਿਲਣਗੇ, ਸਿੱਖ ਜਿਨ੍ਹਾਂ ਨੇ ਕਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬਾਹਰੀ ਤੌਰ ਤੇ ਵੀ ਦਰਸ਼ਨ ਨਹੀਂ ਕੀਤੇ ਹੋਣਗੇ। ਕਿੱਡੇ ਭਾਗ ਹੋਣਗੇ ਜਿਹੜੇ ਇੱਕ ਇੱਕ ਅੰਕ ਦੇ, ਇੱਕ ਇੱਕ ਅੱਖਰ ਦੇ ਦਰਸ਼ਨ ਕਰਦੇ ਜਦੋਂ ਆਪਾਂ ਸਹਿਜ ਪਾਠ ਕਰਦੇ। ਉਹਦੀ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਇਹ ਤਾਂ ਕਿੱਡੇ ਵੱਡੇ ਧਨਵਾਨ ਹੋਣ ਦੀ ਗੱਲ ਹੈ, ਕਿੱਡੇ ਵੱਡੀ ਅਮੀਰੀ ਦੀ ਗੱਲ ਹੈ। ਹਮ ਧਨਵੰਤ ਭਾਗਠ ਸਚ ਨਾਏ, ਹਰ ਗੁਣ ਗਾਵੈ ਸਹਿਜ ਸੁਭਾਏ ਰਹਾਉ। ਸਤਿਗੁਰੂ ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਇਹ ਖਜ਼ਾਨਾ ਜਿਹੜਾ ਨਾ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਨਾਨਕ ਸਾਹਿਬ ਜੀ ਨੇ ਸਾਰੀ ਬਾਣੀ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਦਿੱਤੀ। ਗੁਰੂ ਅੰਗਦ ਦੇਵ ਜੀ ਨੇ ਆਪਣੀ ਬਾਣੀ ਵੀ ਉਚਾਰ ਕੇ ਸਾਰੀ ਬਾਣੀ ਗੁਰੂ ਅਮਰਦਾਸ ਨੂੰ ਦਿੱਤੀ। ਗੁਰੂ ਅਮਰਦਾਸ ਜੀ ਨੇ ਆਪਣੀ ਬਾਣੀ ਉਚਾਰ ਕੇ ਨਾਲ ਸਾਰੀ ਬਾਣੀ ਗੁਰੂ ਰਾਮਦਾਸ ਜੀ ਨੂੰ, ਗੁਰੂ ਰਾਮਦਾਸ ਜੀ ਦੇ ਕੋਲ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਆਈ। ਉਹਦੇ ਵਿੱਚ ਭਗਤਾਂ ਦੀ ਵੀ ਬਾਣੀ ਸੀ, ਫਿਰ ਭੱਟਾਂ ਨੇ ਵੀ ਉਸਤਤ ਕੀਤੀ। ਇਹ ਬਹੁਤ ਵੱਡਾ ਖਜ਼ਾਨਾ ਸੀ। ਸਾਧ ਸੰਗਤ ਜੀ, ਜਿੱਦਾਂ ਜਿੱਦਾਂ ਆਪਾਂ ਪਾਠ ਕਰਦੇ ਹਾਂ ਚੰਗੀ ਗੱਲ ਹੈ, ਪਰ ਜਦੋਂ ਅਸੀਂ ਵਿਚਾਰ ਦੇ ਨਾਲ ਜੁੜਦੇ ਹਾਂ, ਵਿਚਾਰ ਜਿਹੜੀ ਹੈ ਸਾਨੂੰ ਜੀਵਨ ਦੇ ਵਿੱਚ ਜੀਵਨ ਦਾ ਢੰਗ ਸਿਖਾਉਂਦੀ ਹੈ। ਬਾਣੀ ਜਿਹੜੀ ਸਾਡੇ ਜੀਵਨ ਦਾ ਆਧਾਰ ਹੈ। ਅੱਜ ਜਿਹੜਾ ਸਾਡਾ ਧਰਮ ਹੈ ਨਾ, ਮਾਫ ਕਰਨਾ, ਇਹ ਧੜਿਆਂ ਦੇ ਵਿੱਚ ਵੰਡਿਆ ਗਿਆ। ਜੇ ਪੁਰਾਤਨ ਸਾਡੇ ਕੌਮ ਦੇ ਆਗੂਆਂ ਦੀ ਗੱਲ ਕਰੀਏ ਨਾ, ਬਹੁਤ ਹੀ ਸਾਡੀ ਕੌਮ ਦੀ ਮਹਾਨ ਸ਼ਖਸੀਅਤ ਹੈ ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ। ਉਹ ਇੱਕ ਦਿਨ ਗੱਲ ਸੁਣਾ ਰਹੇ ਸੀ, ਕਥਾ ਆ ਰਹੀ ਸੀ ਉਹਨਾਂ ਦੀ। ਕਹਿੰਦੇ ਇੱਦਾਂ ਦੇ ਆਗੂ ਸੀ ਸਾਡੀ ਕੌਮ ਦੇ, ਕਹਿੰਦੇ ਮੈਂ ਅੰਮ੍ਰਿਤ ਛਕਿਆ ਚੌਥੀ ਕਲਾਸ ਦੇ ਵਿੱਚ, ਮਤਲਬ ਉਸ ਵੇਲੇ ਉਮਰ ਪੰਜ ਕੁ ਸਾਲ ਦਾ ਤਾਂ ਸਕੂਲੇ ਲਾਉਂਦੇ ਸੀ, ਦਸ ਕੁ ਸਾਲ ਉਮਰ ਹੋਣੀ, ਦਸ ਗਿਆਰਾਂ ਸਾਲ। ਤੇ ਅੰਮ੍ਰਿਤ ਛਕਿਆ ਅੰਬਾਲੇ ਦੇ ਵਿੱਚ, ਤੇ ਛਕਾਉਣ ਵਾਲਿਆਂ ਦੇ ਪੰਜ ਪਿਆਰਿਆਂ ਵਿੱਚ ਕੌਣ ਸੀ? ਮਾਸਟਰ ਤਾਰਾ ਸਿੰਘ। ਤੇ ਅੱਜ ਦੇ ਜਿਹੜੇ ਅਕਾਲੀ ਲੀਡਰ ਹੈ, ਕਿਤੇ ਉਹਨਾਂ ਨੂੰ ਜਪਜੀ ਸਾਹਿਬ ਵੀ ਨਹੀਂ ਯਾਦ ਹੋਣਾ। ਤੋ ਕੰਠ ਪਾਠ, ਹੋਰ ਕਹਿੰਦੇ ਉਹਨਾਂ ਨੇ ਜਪ ਸਾਹਿਬ ਦਾ ਪਾਠ ਕੀਤਾ। ਇਹ ਬਹੁਤ ਵੱਡਾ ਖਜ਼ਾਨਾ ਸੀ ਜਿੱਥੋਂ ਅਸੀਂ ਲਾਭ ਲੈਣਾ ਸੀ, ਬਾਣੀ ਦੇ ਵਿੱਚੋਂ ਬਹੁਤ ਕੁਝ ਪ੍ਰਾਪਤ ਕਰਨਾ ਸੀ, ਪਰ ਅਸੀਂ ਬਾਣੀ ਨੂੰ ਲੋਕਾਂ ਨੇ ਸਿਰਫ ਅਖੰਡ ਪਾਠਾਂ ਵਾਸਤੇ, ਮਾਫ ਕਰਦਾ, ਜਿਹੜੀ ਸਾਡੀ ਸ਼੍ਰੇਣੀ ਹੈ ਉਹਨੇ ਧੰਦੇ ਵਾਸਤੇ ਵਰਤਣਾ ਸ਼ੁਰੂ ਕੀਤਾ। ਪਰ ਸਤਿਗੁਰੂ ਨੇ ਸਾਨੂੰ ਕਿਹਾ ਕਿ ਇਹ ਤਾਂ ਸਾਡੇ ਜੀਵਨ ਦਾ ਆਧਾਰ ਹੈ ਬਾਣੀ ਜਿਹੜੀ। ਪਾਤਸ਼ਾਹ ਕਹਿੰਦੇ ਜਦੋਂ ਇਸ ਖਜ਼ਾਨੇ ਨੂੰ ਖੋਲ੍ਹ ਕੇ ਦੇਖਿਆ ਨਾ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਇੰਨੇ ਅਮੋਲਕ ਬਚਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਸਤਿਗੁਰ ਨੇ ਦਿੱਤੇ। ਮੈਂ ਤੇ ਇੱਕ ਹਮੇਸ਼ਾ ਗੱਲ ਕਹਿਣਾ ਕਿ ਕਿਹੜਾ ਸਵਾਲ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਨਹੀਂ, ਪਰ ਕਦੋਂ ਸਮਝ ਆਏਗੀ? ਜਦੋਂ ਅਸੀਂ ਸਹਿਜ ਦੇ ਨਾਲ ਬਾਣੀ ਨੂੰ ਪੜ੍ਹਾਂਗੇ। ਨਹੀਂ ਤਾਂ ਅੱਜ ਅਸੀਂ ਬਾਣੀ ਪੜ੍ਹ ਰਹੇ ਹਾਂ, ਪਰ ਜਿਹਨੂੰ ਤੱਕ ਸਾਨੂੰ ਸਮਝ ਨਹੀਂ ਆਈ ਤੇ ਅਸੀਂ ਉੱਥੇ ਤੇ ਉੱਥੇ ਖੜ੍ਹੇ ਹਾਂ। ਤੇ ਪਾਤਸ਼ਾਹ ਕਹਿੰਦੇ ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਕਦੇ ਇਹਨੂੰ ਖੋਲ੍ਹ ਕੇ ਤਾਂ ਦੇਖੋ। ਖੋਲ੍ਹਣ ਦਾ ਭਾਵ ਇਹ ਨਹੀਂ ਕਿ ਪ੍ਰਕਾਸ਼ ਕਰ ਦਿੱਤਾ, ਸਤਿਗੁਰੂ ਦੀ ਸੇਵਾ ਹੋ ਗਈ, ਜਿਹਨੂੰ ਆਪਾਂ ਸੁਖਾਸਨ ਕਹਿ ਦਿੰਦੇ ਹਾਂ। ਖੋਲ੍ਹਣ ਦਾ ਭਾਵ ਹੈ ਕਿ ਇਸ ਖਜ਼ਾਨੇ ਨੂੰ ਖੋਲ੍ਹ ਕੇ ਦੇਖੀਏ ਕਿ ਸਤਿਗੁਰੂ ਮਹਾਰਾਜ ਨੇ ਕਿੱਡੀ ਵੱਡੀ ਬਰਕਤ ਦਿੱਤੀ। ਇੱਕ ਕਹਾਣੀ ਹੈ, ਇੱਕ ਰਾਜਾ ਜਾ ਰਿਹਾ ਸੀ ਜੰਗਲ ਵਿੱਚ, ਤੇ ਉਹ ਜੰਗਲ ਵਿੱਚ ਜਾਂਦਿਆਂ ਰਸਤਾ ਭੁੱਲ ਗਿਆ ਤੇ ਉਹਨੂੰ ਪਿਆਸ ਵੀ ਬਹੁਤ ਲੱਗੀ ਸੀ ਤੇ ਭਟਕਿਆ ਸੀ, ਰਾਹ ਵੀ ਨਹੀਂ ਮਿਲ ਰਿਹਾ ਸੀ। ਇੱਕ ਕਿਸਾਨ ਮਿਲ ਗਿਆ। ਕਿਸਾਨ ਨੇ ਉਹਨੂੰ ਪਾਣੀ ਵੀ ਪਿਲਾਇਆ ਤੇ ਉਹਨੂੰ ਰਾਹ ਵੀ ਦੱਸਿਆ। ਬੜਾ ਖੁਸ਼ ਹੋਇਆ।
ਤੇ ਜਦੋਂ ਰਾਜਾ ਜਾ ਰਿਹਾ ਤੇ ਜਾਣ ਤੋਂ ਪਹਿਲਾਂ ਕਿਸਾਨ ਦਾ ਧੰਨਵਾਦ ਕਰਦਾ ਤੇ ਕਾਗਜ਼ ਦੇ ਉੱਪਰ ਕੁਛ ਲਿਖ ਕੇ ਦੇ ਗਿਆ। ਉਹ ਅਨਪੜ੍ਹ ਸੀਗਾ ਕਿਸਾਨ, ਉਹ ਕਹਿਣ ਲੱਗਾ ਕਾਗਜ਼ ਬੜਾ ਕੀਮਤੀ, ਇਹਨੂੰ ਸੰਭਾਲ ਕੇ ਰੱਖ ਦੇ। ਕਹਿੰਦਾ ਜੀ ਸੱਤ ਬਚਨ। ਉਹ ਕਿਸਾਨ ਥੋੜ੍ਹੇ ਸਾਲ, ਦੋ ਚਾਰ ਸਾਲਾਂ ਬਾਅਦ ਉਹਦੀ ਮੌਤ ਹੋ ਗਈ ਤੇ ਮਰਨ ਤੋਂ ਪਹਿਲਾਂ ਆਪਣੇ ਬੱਚਿਆਂ ਨੂੰ ਬੁਲਾਇਆ, ਦੋ ਮੁੰਡੇ ਸੀ ਉਹਦੇ, ਤੇ ਦੋਨਾਂ ਨੂੰ ਕਹਿੰਦਾ ਵੀ ਇਹ ਬੜਾ ਕੀਮਤੀ ਕਾਗਜ਼ ਹੈ, ਮੈਨੂੰ ਕਿਸੇ ਰਾਜੇ ਨੇ ਦਿੱਤਾ ਸੀ, ਬਾਦਸ਼ਾਹ ਨੇ ਦਿੱਤਾ ਸੀ, ਤੇ ਇਹਨੂੰ ਸੰਭਾਲ ਕੇ ਰੱਖਿਓ। ਤੇ ਉਹ ਵੀ ਅਨਪੜ੍ਹ ਸੀਗੇ, ਉਹਨਾਂ ਨੇ ਵੀ ਕਾਗਜ਼ ਨਹੀਂ ਪੜ੍ਹਿਆ, ਪਰ ਉਹ ਥੋੜ੍ਹੇ ਜਿਹੇ ਅੱਗੇ ਵੱਧ ਗਏ। ਉਹਨਾਂ ਨੇ ਨਾ ਇੱਕ ਚੌਂਕੀ ਲਿਆਂਦੀ, ਚੌਂਕੀ ਦੇ ਉੱਪਰ ਕੱਪੜਾ ਪਾਤਾ, ਕੱਪੜੇ ਦੇ ਉੱਪਰ ਕਾਗਜ਼ ਰੱਖਿਆ, ਫਿਰ ਉੱਪਰ ਕੱਪੜਾ ਪਾ ਦਿੱਤਾ, ਫਿਰ ਉਹਦੇ ਅੱਗੇ ਜੋਤ ਜਗਾਉਣ ਲੱਗ ਗਏ, ਅਗਰਬੱਤੀ ਜਗਾਉਣ ਲੱਗ ਗਏ। ਕਾਫੀ ਦਿਨ ਹੋ ਗਏ ਇੱਦਾਂ ਕਰਦੇ ਹਾਂ। ਇੱਕ ਮਹਾਂਪੁਰਸ਼ ਆਇਆ ਤੇ ਉਹਨੂੰ ਘਰ ਬੁਲਾਇਆ, ਪ੍ਰਸ਼ਾਦਾ ਛਕਾ ਰਹੇ ਸੀ। ਉਹਨੇ ਆਖਿਆ ਵੀ ਤੁਸੀਂ ਕਿਹਨੂੰ ਮੱਥਾ ਟੇਕ ਰਹੇ ਸੀ? ਉਹ ਕਹਿਣ ਲੱਗੇ ਜੀ ਸਾਡੇ ਪਿਤਾ ਜੀ ਨੇ ਕੋਈ ਮੰਤਰ ਸੀ, ਕੋਈ ਬਾਦਸ਼ਾਹ ਦੇ ਗਿਆ ਸੀ ਤੇ ਅਸੀਂ ਉਹਦੀ ਪੂਜਾ ਕਰਦੇ ਹਾਂ। ਕਹਿੰਦਾ ਦਿਖਾਓ ਮੈਨੂੰ, ਦਰਸ਼ਨ ਕਰਾਓ, ਕਿਹੜਾ ਮੰਤਰ ਹੈ? ਤੇ ਜਦੋਂ ਉਸ ਕਾਗਜ਼ ਨੂੰ ਉਸ ਮਹਾਂਪੁਰਸ਼ ਨੇ ਦੇਖਿਆ, ਪੜ੍ਹਿਆ ਲਿਖਿਆ ਸੀ ਮਹਾਂਪੁਰਸ਼, ਉਹਦੇ ਵਿੱਚ ਲਿਖਿਆ ਸੀ ਵੀ ਤੈਨੂੰ ਮੈਂ ਦਸ ਪਿੰਡਾਂ ਦੀ ਜ਼ਮੀਨ ਲਿਖ ਕੇ ਦੇ ਰਿਹਾ, ਦਸ ਪਿੰਡਾਂ ਦੀ ਜ਼ਮੀਨ। ਉਹ ਕਹਿਣ ਲੱਗਾ ਮੂਰਖੋ, ਤੁਹਾਡਾ ਬਾਪ ਵੀ ਮੂਰਖ ਸੀ ਤੇ ਤੁਸੀਂ ਵੀ ਮੂਰਖ, ਇਹਨੂੰ ਤੁਸੀਂ ਪੂਜੀ ਜਾ ਰਹੇ ਹੋ ਕਾਗਜ਼ ਨੂੰ, ਤੇ ਇਹਦੇ ਵਿੱਚ ਤਾਂ ਦਸ ਪਿੰਡਾਂ ਦੀ ਜ਼ਮੀਨ ਲਿਖ ਕੇ ਦੇ ਗਿਆ। ਇਹ ਕਹਾਣੀ ਝੂਠੀ ਵੀ ਹੋ ਸਕਦੀ ਹੈ, ਪਰ ਇਹ ਕਹਾਣੀ ਅੱਜ ਦੇ ਸਿੱਖ ਦੀ ਹੈ। ਅਸੀਂ ਸਤਿਕਾਰ ਜਿੰਨਾ ਬਾਹਰੀ ਤੌਰ ਤੇ ਕਰ ਲਿਆ, ਪਰ ਸਮਝਣ ਦਾ, ਖੋਲ੍ਹ ਕੇ ਦੇਖਣ ਦਾ ਧਿਆਨ, ਜਦੋਂ ਮੈਂ ਸਭ ਤੋਂ ਪਹਿਲਾਂ ਬੇਨਤੀ ਕਰ ਚੁੱਕਾ, ਐਸੇ ਵੀ ਤੁਹਾਨੂੰ ਸਿੱਖ ਮਿਲਣਗੇ ਜਿਨ੍ਹਾਂ ਨੇ ਅੱਜ ਤੱਕਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਰੁਮਾਲਾ ਚੁੱਕ ਕੇ ਬਾਹਰੀ ਤੌਰ ਤੇ ਵੀ ਦਰਸ਼ਨ ਨਹੀਂ ਕੀਤੇ। ਇੱਦਾਂ ਦੇ ਵੀ ਸਿੱਖ ਹੈ। ਭਾਗਾਂ ਵਾਲੇ ਤੁਸੀਂ ਸਹਿਜ ਪਾਠ ਕਰਦੇ ਹੋ, ਇੱਕ ਇੱਕ ਅੱਖਰ ਦੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ। ਸਤਿਗੁਰੂ ਕਹਿੰਦੇ ਜਦੋਂ ਅਸੀਂ ਖੋਲ੍ਹ ਕੇ ਦੇਖਾਂਗੇ, ਜਦੋਂ ਅਸੀਂ ਖੋਲ੍ਹਣ ਦਾ ਭਾਵ ਕਿ ਅਸੀਂ ਪੜ੍ਹਾਂਗੇ, ਪੜ੍ਹ ਕੇ ਉਹਨੂੰ ਸਮਝਣ ਦਾ ਯਤਨ ਕਰਾਂਗੇ, ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ। ਅੱਜ ਕੀਤਾ ਕੀ ਜਾ ਰਿਹਾ ਸਾਡੀ ਕੌਮ ਦੇ ਨਾਲ? ਲੋਕਾਂ ਨੇ ਆਖਿਆ ਵੀ ਭਾਈ ਇੱਦਾਂ ਨਹੀਂ ਕਰਨਾ। ਮੈਂ ਅੱਜ ਸੁਣ ਰਿਹਾ ਸੀ ਗਿਆਨੀ ਹਰਪਾਲ ਸਿੰਘ ਜੀ ਫਤਿਹਗੜ੍ਹ ਸਾਹਿਬ ਤੋਂ ਕਥਾ ਹੁੰਦੀ ਸਵੇਰੇ, ਉਹ ਕਹਿੰਦੇ ਮੈਂ ਕੱਲ੍ਹ ਹੀ ਸੁਣਿਆ ਵਾਂ ਕਿ ਇੱਕ ਡੇਰੇ ਵਾਲੇ ਨੇ ਐਲਾਨ ਕਰਤਾ ਵੀ ਜਿਹੜਾ ਬੰਦਾ ਪਜਾਮਾ ਪਾਉਂਦਾ ਹੈ ਨਾ ਉਹ ਸਿੱਖ ਹੀ ਨਹੀਂ ਹੈ। ਮਤਲਬ ਫਿਰ ਬੀਬੀਆਂ ਤਾਂ ਫਿਰ ਸਿੱਖ ਹੋਈਆਂ ਹੀ ਨਹੀਂ ਨਾ, ਵੀ ਜਿਹੜਾ ਪਜਾਮਾ ਪਾਉਂਦਾ ਉਹ ਸਿੱਖ ਹੀ ਨਹੀਂ ਹੈ, ਵੀ ਚੋਲਾ ਪਾਓ ਲੰਬਾ, ਕਛਹਿਰੇ ਪਾਓ।
ਇਹ ਕਿਹੜੀ ਸਿੱਖੀ ਜਿਹੜੀ ਪਜਾਮਿਆਂ ਕਛਹਿਰਿਆਂ ਦੇ ਵਿੱਚ ਵਸਾ। ਤੇ ਤਾਂ ਗੁਰੂ ਮਹਾਰਾਜ ਕਹਿੰਦੇ ਤੁਹਾਨੂੰ ਸਿੱਖੀ ਤਾਂ ਗੁਰੂ ਮਹਾਰਾਜ ਨੇ ਜੀਵਨ ਦਿੱਤਾ ਸੀ, ਕੱਪੜਿਆਂ ਦੇ ਵਿੱਚ ਉਲਝਾ ਕੇ ਰੱਖਤੀ ਵੀ ਇੱਥੇ ਤੁਸੀਂ ਕੋਈ ਭੀੜੀ ਪਜਾਮੀ ਪਾਊਗਾ, ਕੋਈ ਖੁੱਲ੍ਹਾ ਪਜਾਮਾ ਨਹੀਂ ਪਾ ਸਕਦਾ, ਕੋਈ ਕਹਿੰਦਾ ਚੋਲਾ ਪਾਓ, ਕੋਈ ਕਹਿੰਦਾ ਆਹ ਕਰੋ। ਪਰ ਬਾਣੀ ਨੂੰ ਸਮਝਿਆ ਨਹੀਂ, ਖੋਲ੍ਹਣ ਜਦੋਂ ਜੋ ਸਮਝਣਾ ਸੀ ਉਹਨੂੰ ਸਮਝਣ ਦਾ ਨਹੀਂ ਯਤਨ ਕੀਤਾ। ਸਤਿਗੁਰ ਕਹਿੰਦੇ ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ। ਜਦੋਂ ਅਸੀਂ ਖਜ਼ਾਨੇ ਨੂੰ ਖੋਲ੍ਹ ਕੇ ਦੇਖਾਂਗੇ, ਉਹ ਵੀ ਸਿੱਖ ਸਨ, ਜੰਗਲਾਂ ਵਿੱਚ ਰਹਿੰਦੇ ਸੀ, ਉਹਨੂੰ ਕਹਿੰਦੇ ਨੇ ਸਫਰੀ ਬੀੜ। ਤੇ ਇੰਨਾ ਕੋਈ ਤਾਮਜਾਮ ਨਹੀਂ ਹੁੰਦਾ ਸੀ ਵੀ ਬਹੁਤ ਵੱਡੇ ਵੱਡੇ ਉਹ ਲਗਾ ਕੇ ਫਿਰ ਉਸ ਤੋਂ ਬਾਅਦ ਪ੍ਰਕਾਸ਼ ਕਰਦੇ ਸੀ। ਠੀਕ ਆ, ਸਤਿਕਾਰ ਕਰਨਾ ਸਾਡਾ ਮੁੱਢਲਾ ਫਰਜ਼ ਹੈ। ਸਤ ਜਿੰਨਾ ਸਤਿਕਾਰ ਕਰਾਂਗੇ ਓਨਾ ਸਾਡਾ ਪਿਆਰ ਗੁਰਬਾਣੀ ਦੇ ਨਾਲ ਬਣੇਗਾ। ਪਰ ਉਹਨਾਂ ਨੇ ਜਦੋਂ ਸਮਾਂ ਮਿਲਣਾ, ਜਿੱਦਾਂ ਜੰਗਲਾਂ ਦੇ ਸਮੇਂ ਦੇ ਵਿੱਚ ਜੰਗਲਾਂ ਵਿੱਚ ਰਹਿੰਦੇ ਸਨ, ਉਹਨਾਂ ਨੇ ਫਿਰ ਪਾਠ ਆਰੰਭ ਕਰ ਦੇਣਾ, ਅਖੰਡ ਪਾਠ ਕਹਿਣ ਲੱਗੇ। ਤੇ ਉਹ ਵੀ ਸਮਾਂ ਸੀ ਨਾ ਸਾਧ ਸੰਗਤ ਜੀ, ਉਹ ਖਜ਼ਾਨੇ ਨੂੰ ਜਿਨ੍ਹਾਂ ਨੇ ਖੋਲ੍ਹ ਕੇ ਦੇਖਿਆ, ਇਹ ਬਹੁਤ ਵੱਡਾ ਵਡਮੁੱਲਾ ਖਜ਼ਾਨਾ। ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਕਹਿੰਦੇ ਇਸ ਆਨੰਦ ਦਾ ਖਜ਼ਾਨਾ ਮੇਰੇ ਮਨ ਦੇ ਵਿੱਚ ਆਇਆ। ਕਿੰਨਾ ਆਨੰਦ ਆਇਆ, ਤਾਂ ਮੇਰਾ ਮਨ ਭਇਆ ਨਿਧਾਨ। ਰਤਨ ਲਾਲ ਜਾਂ ਕਾ ਕਛੂ ਨਾ ਮੋਲ। ਜਿਹੜੇ ਰਤਨ ਹੁੰਦੇ ਨਾ, ਲਾਲ ਹੁੰਦੇ ਆ, ਹੀਰੇ ਹੁੰਦੇ ਆ, ਉਹਨਾਂ ਦੀ ਤਾਂ ਕੀਮਤ ਹੈ, ਪਰ ਸਤਿਗੁਰੂ ਦੇ ਬਚਨਾਂ ਦੀ ਕੀਮਤ ਕੋਈ ਨਹੀਂ। ਜੇ ਮੁੱਲ ਹੈ ਤੇ ਫਿਰ ਉਹ ਬਾਣੀ ਨਹੀਂ ਹੈ। ਇਹਦਾ ਬਾਣੀ ਦਾ ਕੋਈ ਮੁੱਲ ਨਹੀਂ ਹੈ। ਇਹ ਤਾਂ ਸਾਡਾ ਇਸ਼ਕ ਹੈ, ਇਹ ਤਾਂ ਸਾਡਾ ਜੀਵਨ ਹੈ, ਸਾਡਾ ਪ੍ਰੇਮ ਹੈ, ਜਿਹੜਾ ਬਾਣੀ ਦਾ ਕੋਈ ਮੁੱਲ ਨਹੀਂ ਹੈ। ਇਹ ਤੋਂ ਵੱਡੀ ਤੋਂ ਵੱਡੀ ਕੁਰਬਾਨੀ ਮਨੁੱਖ ਦੇ ਸਕਦਾ। ਰਤਨ ਲਾਲ ਜਾਂ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਤੇ ਜਿਹੜਾ ਇਸ ਖਜ਼ਾਨੇ ਨਾਲ ਜੁੜਦਾ ਹੈ, ਉਹਦੇ ਅੰਦਰ ਕਹਿੰਦੇ ਏਡੇ ਭੰਡਾਰ ਭਰ ਜਾਂਦੇ ਆ ਜਿਹੜੇ ਖੁੱਟਦੇ ਨਹੀਂ ਆ, ਜਿਹੜੇ ਤੋਲੇ ਨਹੀਂ ਜਾ ਸਕਦੇ। ਭਰੇ ਭੰਡਾਰ ਅਖੂਟ ਅਤੋਲ, ਖਾਵੈ ਖਰਚੈ ਰਲ ਮਿਲ ਭਾਈ। ਇਹ ਸ਼ਬਦ ਜਿਹੜਾ ਰਲ ਮਿਲ, ਇਹਨੂੰ ਕਹਿੰਦੇ ਸੰਗਤ ਨੂੰ, ਜੋ ਆਪਾਂ ਕਰ ਰਹੇ ਹਾਂ। ਕਈ ਚੀਜ਼ਾਂ ਹੁੰਦੀਆਂ ਨਾ, ਜੇ ਆਪਾਂ ਪੈਸੇ ਖਰਚਾਂਗੇ ਆਪਣੇ ਘਟ ਜਾਂਦੇ ਆ ਨਾ, ਜਿੱਦਾਂ ਜਿੱਦਾਂ ਖਰਚਾ ਕਰਦੇ ਆ ਤੇ ਅਖਰ ਕੋਈ ਵੀ ਧਨ ਹੈ ਦੁਨੀਆ ਦਾ, ਜਿੰਨਾ ਖਰਚਾ ਕਰੀ ਜਾਓਗੇ ਘਟਦਾ ਜਾਏਗਾ, ਪਰ ਇਹ ਜਿੰਨਾ ਤੁਸੀਂ ਖਰਚੋਗੇ ਓਨਾ ਵੱਧਦਾ ਜਾਏਗਾ, ਜਿੰਨਾ ਖਰਚੋਗੇ। ਪਾਤਸ਼ਾਹ ਜੀ ਕਹਿ ਰਹੇ ਆ, ਖਾਵੈ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਇਹ ਵੱਧ ਰਿਹਾ, ਘਟਦਾ ਨਹੀਂ ਹੈ।
ਜਿਹੜਾ ਇਸ ਖਜ਼ਾਨੇ ਨਾਲ ਸਾਂਝ ਪਾਉਂਦਾ ਨਾ ਸਾਧ ਸੰਗਤ ਜੀ, ਜੇ ਜਪਜੀ ਸਾਹਿਬ ਪੜ੍ਹਦਾ ਫਿਰ ਅੱਗੇ ਹੀ ਵੱਧਦਾ ਹੈ, ਨਿਤਨੇਮ ਕਰਦਾ ਹੈ, ਸੁਖਮਨੀ ਸਾਹਿਬ ਪੜ੍ਹਦਾ ਹੈ, ਆਸਾ ਕੀ ਵਾਰ ਫਿਰ ਸਹਿਜ ਪਾਠ ਕਰਦਾ, ਘਟਦਾ ਥੋੜ੍ਹਾ, ਇਹ ਖਜ਼ਾਨਾ ਵੱਧਦਾ ਹੈ। ਸਤਿਗੁਰੂ ਕਹਿੰਦੇ ਇਹਨੂੰ ਖਾਓ, ਇਹਨੂੰ ਖਰਚੋ। ਖਾਵਹਿ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵੱਧ ਦੋ ਜਾਈ। ਇਹ ਵੱਧਦਾ ਹੈ ਜਿੰਨਾ ਤੁਸੀਂ ਵੰਡੋਗੇ। ਗੁਰੂ ਮਹਾਰਾਜ ਤਾਂ ਇੱਥੋਂ ਤੱਕ ਇਸੇ ਕਰਕੇ ਆਖਿਆ ਨਾ, ਜਨ ਨਾਨਕ ਧੂੜ ਮੰਗੇ ਤਿਸ ਗੁਰ ਸਿੱਖ ਕੀ ਜੋ ਆਪ ਜਪਹਿ ਅਵਰ ਹੈ ਨਾਮ ਜਪਾਵੇ। ਵੀ ਆਪ ਜਪੀਏ ਤੇ ਦੂਸਰੇ ਨੂੰ ਜਪਾਉਣ ਦਾ। ਹੁਣ ਹੁੰਦਾ ਕੀ ਹੈ ਕਿ ਜੇ ਮੈਂ ਗੁਰਦੁਆਰੇ ਜਾ ਰਿਹਾ, ਬਾਕੀ ਬੰਦੇ ਤਾਂ ਦੁਨੀਆ ਜਿਹੜੀ ਹੈ ਬੇਕਾਰ ਹੈ, ਮੈਂ ਧੰਦਾ ਕਰ ਰਿਹਾ, ਬਾਕੀਆਂ ਨੂੰ ਤਾਂ ਕਰਨਾ ਹੀ ਨਹੀਂ ਆਉਂਦਾ, ਜੋ ਮੈਂ ਸੇਵਾ ਕਰਦਾ ਦੂਸਰੇ ਨੂੰ ਤਾਂ ਕਰਨੀ ਨਹੀਂ ਆਉਂਦੀ। ਇਹ ਸਾਡੀ ਸੋਚ ਹੋ ਜਾਂਦੀ ਹੈ। ਪਰ ਬਾਣੀ ਪੜ੍ਹਨ ਵਾਲੇ ਦੀ ਸੋਚ ਨਹੀਂ ਹੋਣੀ ਚਾਹੀਦੀ ਵੀ ਦੂਸਰੇ ਦੇ ਨਾਲ ਨਫ਼ਰਤ ਕਰਨੀ, ਵੀ ਮੈਂ ਜੋ ਕਰ ਰਿਹਾ ਮੇਰੇ ਵਰਗਾ ਕੋਈ ਨਹੀਂ, ਬਾਕੀ ਤਾਂ ਪੂਰਾ ਮਹੱਲਾ ਹੀ ਪਾਗਲਾਂ ਦਾ ਹੈ। ਤੇ ਸਤਿਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਜਿੱਦਣ ਇਹ ਸਮਝਾਂ ਕਿ ਭਾਈ ਮੈਂ ਕਿਸੇ ਦਾ ਭਲਾ ਕਰਦੇ ਹਾਂ, ਇਹ ਭਲਾਈ ਕਰਨੀ ਤਾਂ ਗੁਰੂ ਸਾਹਿਬ ਨੇ ਸਿਖਾਇਆ। ਅਸੀਂ ਨੀਤੀ ਉਹ ਵਰਤਦੇ ਹਾਂ ਜੋ ਅਸੀਂ ਦੁਕਾਨਾਂ ਤੇ ਬੈਠ ਕੇ ਨੀਤੀ ਕਰਦੇ ਨਾ, ਉਹ ਗੁਰਦੁਆਰਿਆਂ ਵਿੱਚ ਵੀ ਨੀਤੀ ਵਰਤੇ, ਜੋ ਨੌਕਰਾਂ ਦੇ ਨਾਲ ਕਰਦੇ ਹਾਂ ਉਹਨਾਂ ਨੂੰ ਵੀ ਆਪਸ ਵਿੱਚ ਲੜਾਈ ਜਾਣਾ ਤੇ ਗੁਰਦੁਆਰੇ ਆ ਕੇ ਵੀ ਸੋਚਣਾ ਵੀ ਇੱਦਾਂ ਦੀ ਨੀਤੀ ਨਹੀਂ ਚੱਲਦੀ। ਇੱਥੇ ਤਾਂ ਜਿੰਨੀ ਦਿਲ ਸਾਫ਼ ਕਰਕੇ ਆਓਗੇ, ਨੀਅਤ ਸਾਫ਼ ਕਰਕੇ ਆਓਗੇ, ਓਨੇ ਭਾਗ ਲੱਗਣਗੇ। ਜੇ ਇੱਥੇ ਬਲ ਵਿੰਗ ਕਰਕੇ ਆਓਗੇ ਵੀ ਆਹ ਚੰਗਾ ਤੇ ਆਹ ਮਾੜਾ ਹੈ, ਤੇ ਉਹ ਨੀਤੀ ਜੋ ਦੁਕਾਨਾਂ ਤੇ ਨੌਕਰਾਂ ਨਾਲ ਕਰਦੇ ਆ, ਇੱਕ ਨੂੰ ਚੰਗਾ ਕਹਿਣਾ ਇੱਕ ਨੂੰ ਮਾੜਾ ਕਹਿਣਾ, ਉਹ ਸੋਚ ਇੱਦਾਂ ਦੀ ਰੱਖਣੀ ਵੀ ਇਹਨੂੰ ਕਵਾਂਗੇ ਆਹ ਕੰਮ ਦੱਸੇਗਾ, ਇਹਦੀ ਗਲਤੀ ਇਹ ਦੱਸੇਗਾ, ਇਹ ਗੁਰੂ ਘਰ ਦੇ ਵਿੱਚ ਨਹੀਂ ਚੱਲਦਾ। ਇੱਥੇ ਜਦੋਂ ਸੱਪ ਆਉਂਦਾ ਨਾ, ਸੱਪ ਹਰੇਕ ਜਗ੍ਹਾ ਬਲ ਖਾਂਦਾ, ਪਰ ਜਦੋਂ ਖੁੱਡ 'ਚ ਵੜਦਾ ਸਿੱਧਾ ਹੋ ਕੇ ਵੜਦਾ, ਜੋ ਮਰਜ਼ੀ ਕਰੋ ਦੁਨੀਆ ਵਿੱਚ, ਪਰ ਜਦੋਂ ਸਤਿਗੁਰੂ ਦੇ ਕੋਲ ਆਉਣਾ ਸਿੱਧੇ ਹੋ ਕੇ, ਤੇ ਉਹ ਗੁਰੂ ਮਹਾਰਾਜ ਕਹਿੰਦੇ ਜਿੱਦਣ ਇਹ ਜੀਵਨ ਦੇ ਵਿੱਚ ਆ ਗਿਆ, ਜਿੱਦਣ ਇਹ ਸਾਡੇ ਸੋਚ ਆ ਗਈ ਕਿ ਜੋ ਪੜ੍ਹ ਰਹੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ, ਬਹੁਤ ਵੱਡੀ ਗੱਲ ਹੈ ਨਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਉਹ ਸੋਚ ਹੈ ਕਿ ਜੋ ਮੇਰੇ ਵਰਗ ਮੇਰੇ ਬੱਚੇ ਆ ਦੂਸਰੇ ਦੇ ਬੱਚੇ ਨਹੀਂ, ਜੋ ਮੇਰਾ ਕਾਰੋਬਾਰ ਹੈ ਉਹ ਦੂਸਰੇ ਦਾ ਨਹੀਂ, ਜੋ ਗੱਡੀਆਂ ਮੇਰੇ ਕੋਲ ਹੈ ਉਹ ਦੂਸਰੇ ਕੋਲ ਨਹੀਂ ਹੈ, ਜੋ ਸੋਚ ਮੇਰੇ ਕੋਲ ਹੈ, ਜੋ ਵਿਦਵਤਾ ਮੇਰੇ ਕੋਲ ਹੈ, ਜੋ ਗਿਆਨ ਮੇਰੇ ਕੋਲ ਹੈ, ਕਿਸੇ ਕੋਲ ਨਹੀਂ। ਇਹ ਸੋਚ ਜਿਹੜੀ ਹੈ ਉਹ ਸਾਨੂੰ ਗਿਰਾਵਟ ਵਿੱਚ ਲੈ ਜਾਂਦੀ ਹੈ। ਉਹ ਸੋਚ ਜਿਹੜੀ ਹੈ ਸਾਨੂੰ ਪ੍ਰਗਟ ਕਰ ਦਿੰਦੀ ਸਾਡੀ ਸੋਚ ਕੀ ਹੈ। ਗੁਰੂ ਮਹਾਰਾਜ ਕਹਿੰਦੇ ਸਰਬੱਤ ਦੇ ਭਲੇ ਵਾਸਤੇ। ਤੇ ਜਦੋਂ ਅਸੀਂ ਇਹ ਜੀਵਨ ਦੇ ਵਿੱਚ ਵਰਤਾਂਗੇ ਤੇ ਇਹਨੂੰ ਜਿੰਨਾ ਵੰਡੋਗੇ, ਗੁਰੂ ਮਹਾਰਾਜ ਕਹਿੰਦੇ ਖਾਵਹਿ ਖਰਚੈ ਰਲ ਮਿਲ ਭਾਈ।
ਤੇ ਇਹ ਜਿੱਦਾਂ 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 ਸਾਰਿਆਂ ਨੂੰ, ਕੋਈ ਗੁਰੂ ਮਹਾਰਾਜ ਨੇ ਨਹੀਂ ਸੋਚਿਆ, ਸਤਿਗੁਰੂ ਤਾਂ ਚੋਰਾਂ ਕੋਲ ਵੀ ਗਏ, ਗੁਰੂ ਮਹਾਰਾਜ ਠੱਗਾਂ ਦੇ ਕੋਲ ਵੀ ਗਏ। ਗੁਰੂ ਨਾਨਕ ਪਾਤਸ਼ਾਹ ਨਫ਼ਰਤ ਨਹੀਂ ਕੀਤੀ ਸਤਿਗੁਰੂ ਨੇ, ਤੇ ਅਸੀਂ ਉਹਦੇ ਧਰਮ ਦੇ ਅਨੁਯਾਈ ਆ। ਤੇ ਗੁਰੂ ਮਹਾਰਾਜ ਕਹਿੰਦੇ ਭਾਈ ਸਾਰਿਆਂ ਨੂੰ ਲੈ ਕੇ ਚੱਲੀਏ। ਤੇ ਜਦੋਂ ਇਹ ਸਾਡੀ ਭਾਵਨਾ ਹੋਏਗੀ, ਭਾਈ ਭਲਾ ਕਰੀਏ, ਚਲੋ ਨਹੀਂ ਜੁੜ ਰਿਹਾ ਬੰਦਾ ਉਹਨੂੰ ਜੋੜ ਲਈਏ, ਇਹ ਤਾਂ ਹੋ ਹੀ ਨਹੀਂ ਸਕਦਾ ਜੀ, ਇਹ ਤਾਂ ਬੰਦੇ ਬੜੇ ਭੈੜੇ ਆ। ਤੇ ਗੁਰੂ ਮਹਾਰਾਜ ਕਹਿੰਦੇ ਫਿਰ ਤੂੰ ਆਪਣੇ ਆਪ ਨੂੰ ਇਨਡਾਇਰੈਕਟ ਜਿਹੜਾ ਹੈ, ਅਸੀਂ ਆਪਣੇ ਆਪ ਨੂੰ ਚੰਗਾ ਕਹਿਣ ਦਾ ਯਤਨ ਕਰਦੇ ਹਾਂ। ਤੇ ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਗੱਲ ਉਦਣ ਬਣਨੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਤੇ ਉਹ ਜੀ ਜੀਵਨ ਦੇ ਵਿੱਚ ਫਿਰ ਦੂਸਰਾ ਦਿਖੇਗਾ ਨਹੀਂ। ਫਿਰ ਪੜ੍ਹ ਲੈਣਾ ਵੱਖਰੀ ਗੱਲ ਹੈ ਕਿ ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦੇ ਚਾਨਣ ਸਭ, ਭਾਵੇਂ ਹਜ਼ਾਰ ਵਾਰੀ ਪੜ੍ਹ ਲਓ, ਜੇ ਆਪਾਂ ਨੂੰ ਦਿਖੀ ਕੋਈ ਨਹੀਂ। ਤੇ ਗੁਰੂ ਮਹਾਰਾਜ ਕਹਿੰਦੇ ਇਹ ਖਰਚੋ, ਜਿੰਨਾ ਵੰਡੋਗੇ, ਦੱਸੋ ਗੁਰਬਾਣੀ ਦੇ ਬਾਰੇ ਦੱਸੋ। ਆ ਕਿੰਨਾ ਤੁਸੀਂ ਭਾਗਾਂ ਵਾਲੇ ਸਾਧ ਸੰਗਤ ਜੀ, ਸਾਰੀ ਸੰਗਤ ਭਾਗਾਂ ਵਾਲੀ, ਜਿਹੜਾ ਆਪਣੇ ਕਿਸੇ ਨਾ ਕਿਸੇ ਤਰੀਕੇ ਨੂੰ ਆਪਣੇ ਬੱਚਿਆਂ ਨੂੰ ਜੋੜ ਰਹੇ ਹੋ। ਤੇ ਇਹ ਗੁਰੂ ਮਹਾਰਾਜ ਆਪ ਕਿਰਪਾ ਕਰਦਾ, ਆਪ ਬਖਸ਼ਿਸ਼ ਕਰਦਾ, ਵੰਡ ਰਹੇ ਨਾ। ਇਹ ਬੱਚੇ ਜ਼ਿੰਦਗੀ ਵਿੱਚ ਯਾਦ ਕਰਨਗੇ ਕਦੇ ਵੀ ਅਸੀਂ ਜਾਂਦੇ ਸੀ ਗੁਰਦੁਆਰੇ, ਅਸੀਂ ਸਿੱਖਿਆ ਸੀ। ਤੇ ਇਹਨੂੰ ਜਿੰਨਾ ਵੰਡੋਗੇ ਇਹ ਘਟਦਾ ਨਹੀਂ ਹੈ, ਤੇ ਇਹ ਵੱਧਦਾ ਹੀ ਹੈ। ਤੇ ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਦੁਨੀਆ ਦਾ ਫਿਰ ਮੈਂ ਬੇਨਤੀ ਕਰ ਰਿਹਾ, ਦੁਨੀਆ ਦਾ ਧਨ ਖਰਚਾ ਕਰੋਗੇ ਘਟਦਾ ਜਾਏਗਾ, ਘਟਦਾ ਜਾਏਗਾ, ਪਰ ਇਹ ਇਦਾਂ ਦਾ ਧਨ ਹੈ ਵੱਧਦਾ ਜਾਏਗਾ। ਉਨੀ ਗੁਰੂ ਮਹਾਰਾਜ ਕਿਰਪਾ ਕਰਨਗੇ, ਉਨੀ ਵਡਿਆਈ ਬਖਸ਼ਿਸ਼ ਕਰਨਗੇ, ਜਿੰਨਾ ਅਸੀਂ ਇਹ ਖਰਚਾ ਕਰਾਂਗੇ, ਜਿੰਨਾ ਇਹ ਖਾਵਾਂਗੇ। ਗੁਰੂ ਮਹਾਰਾਜ ਕਹਿੰਦੇ ਖਾ ਕੇ ਇਹਨੂੰ ਹਜਮ ਕਰ ਦਿਓ। ਸਾਰੇ ਆਪਾਂ ਪੜ੍ਹਦੇ ਹਾਂ ਨਾ, ਕਹਿੰਦੇ ਜੇ ਕੋ ਖਾਵੈ ਜੇ ਕੋ ਭੁੰਚੈ, ਖਾ ਲੈਂਦੇ ਫਿਰ ਉਲਟੀ ਕਰ ਦਿੰਦੇ ਆ। ਤੇ ਗੁਰੂ ਮਹਾਰਾਜ ਕਹਿੰਦੇ ਨਹੀਂ ਭਾਈ, ਇਹ ਨਾ ਦੇਖੋ, ਜੀਵਨ ਦੇ ਵਿੱਚ ਇਹਨੂੰ ਖਰਚੀ ਜਾਓ, ਵੱਧ ਵੱਧ ਤੋਂ ਵੱਧ ਖਰਚੋ, ਪਰਿਵਾਰ ਤੋਂ ਸ਼ੁਰੂ ਕਰ ਲਈਏ, ਜੋੜੀਏ, ਤੇ ਜਿੰਨਾ ਵੱਧ ਤੋਂ ਵੱਧ ਕਰਾਂਗੇ, ਜਿੰਨਾ ਇਹ ਵੰਡਾਂਗੇ, ਇਹ ਵੱਧਦਾ ਜਾਏਗਾ। ਖਾਵੈ ਖਰਚੇ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ। ਉਹੀ ਗੱਲ ਫਿਰ ਮੈਂ ਬੇਨਤੀ ਕਰ ਰਿਹਾ ਜੋ ਸ਼ੁਰੂ ਵਿੱਚ ਕੀਤੀ ਹੈ, ਭਾਗਾਂ ਵਾਲੇ ਹਨ ਉਹ ਲੋਕ ਜਿਨ੍ਹਾਂ ਦੇ ਮੱਥੇ ਭਾਗ ਪਰਮੇਸ਼ਰ ਨੇ ਲਿਖ ਦਿੱਤਾ। ਉਹ ਏਤ ਸੋ ਏਤ ਖਜ਼ਾਨੇ ਲਏ ਰਲਾਏ, ਉਹਨਾਂ ਨੂੰ ਇਸ ਖਜ਼ਾਨੇ ਨਾਲ ਜੋੜ ਦਿੰਦਾ ਹੈ। ਬੈਠੇ ਹੋ ਨਾ ਤੁਸੀਂ, ਸਹਿਜ ਪਾਠ ਕਰਦੇ ਹੋ, ਬਾਣੀ ਪੜ੍ਹਦੇ ਹੋ, ਸਿੱਖ ਰਹਿਤ ਮਰਯਾਦਾ ਵਿੱਚ ਸਭ ਲਿਖਿਆ ਸੀ ਆਪਣਾ ਸਹਿਜ ਪਾਠ ਕਰੋ। ਹਰੇਕ ਸਿੱਖ ਨੂੰ ਸਹਿਜ ਪਾਠ ਆਰੰਭ ਹੋਣਾ ਚਾਹੀਦਾ। ਤੇ ਜੇ ਆਪਾਂ ਨਹੀਂ ਕਰਨਾ ਹੁੰਦਾ ਤੇ ਤੁਸੀਂ ਚੰਗੇ ਪਾਠੀ ਦੇ ਕੋਲ ਬੈਠ ਕੇ ਸਰਵਣ ਕਰੋ। ਹੁਣ ਪਾਠ ਹੁੰਦਾ ਗੁਰਦੁਆਰੇ ਆਰੰਭ ਕਰਾਤਾ ਅਖੰਡ ਪਾਠ, ਬੈਠੇ ਦੁਕਾਨ ਤੇ ਜਾਂ ਕੋਈ ਫੈਕਟਰੀ ਤੇ ਜਾ ਕੇ ਬਹਿ ਗਿਆ, ਕੋਈ ਕਿਤੇ ਬਹਿ ਗਿਆ, ਤੇ ਇਹ ਅਸੀਂ ਸੁਣੀਏ।
ਜੇ ਕਰ ਨਹੀਂ ਸਕਦੇ ਸੁਣੀਏ, ਤੇ ਵੱਧ ਤੋਂ ਵੱਧ ਜਿੰਨਾ ਕਰਾਂਗੇ ਆਪ ਕਰਾਂਗੇ। ਗੁਰੂ ਮਹਾਰਾਜ ਕਹਿੰਦੇ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਤੇ ਇਹ ਆਪਣੇ ਹੱਥੀਂ ਕਾਜ ਤੁਸੀਂ ਆਪ ਸਾਰੇ ਸਵਾਰਦੇ ਹੋ। ਗੁਰੂ ਮਹਾਰਾਜ ਕਹਿੰਦੇ ਆ ਕਹੋ ਨਾਨਕ ਜਿਸ ਮਸਤਕ ਲੇਖ ਲਿਖਾਏ, ਸੋ ਏਤ ਖਜ਼ਾਨੇ ਲਿਆ ਰਲਾਏ। ਉਹਨੂੰ ਲੈ ਲੈਂਦਾ, ਫਿਰ ਉਹ ਕੀ ਬਣ ਜਾਂਦਾ? ਜੋ ਆਰੰਭ ਦੇ ਵਿੱਚ ਗੁਰੂ ਮਹਾਰਾਜ ਨੇ ਕਿਹਾ ਰਹਾਉ ਦੀ ਪੰਕਤੀ, ਹਮ ਧਨਵੰਤ ਭਾਗਠ ਸੱਚ ਨਾਏ। ਅਸੀਂ ਭਾਗਾਂ ਵਾਲੇ ਬਣ ਗਏ, ਅਸੀਂ ਧਨਵਾਨ ਬਣ ਗਏ। ਇਹ ਕੋਈ ਮੁਕਾਬਲਾ ਨਹੀਂ ਕੋਈ ਕਰ ਸਕਦਾ ਪੈਸੇ ਵਾਲਾ ਬੰਦਾ ਜਿਹੜੇ ਪਰਮੇਸ਼ਰ ਦੀ ਬਾਣੀ ਪੜ੍ਹਦਾ। ਹਮ ਧਨਵੰਤ ਭਾਗਠ ਸੱਚ ਨਾਏ, ਗੁਰੂ ਮਹਾਰਾਜ ਕਹਿੰਦੇ ਹਰ ਗੁਣ ਗਾਵੈ ਸਹਿਜ ਸੁਭਾਇ। ਅਸੀਂ ਹਰੀ ਦੇ ਗੁਣ ਗਾ ਕੇ ਆਤਮਿਕ ਅਡੋਲਤਾ ਦੇ ਵਿੱਚ, ਸ੍ਰਿਸ਼ਟ ਪ੍ਰੇਮ ਦੇ ਵਿੱਚ ਜੁੜ ਜਾਂਦੇ ਹਾਂ। ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਅਰਦਾਸ ਇਹੀ ਹੈ, ਸਤਿਗੁਰੂ ਮਹਾਰਾਜ ਸਾਰਿਆਂ ਦੇ ਉੱਪਰ ਕਿਰਪਾ ਕਰਨ, ਅਸੀਂ ਬਾਣੀ ਤੋਂ ਵੱਧ ਤੋਂ ਵੱਧ ਲਾਭ ਲਈਏ, ਆਪਣਾ ਜੀਵਨ ਸਫਲਾ ਕਰੀਏ। ਸਤਿਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਆਪ ਜੀਆਂ ਨੇ ਪ੍ਰਵਾਨ ਕਰਨੀਆਂ। ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।